ਤੂੰ ਕਿਉਂ ਚਿੰਤਾ ਕਰਦਾ? ਜੋ ਹੋਣਾ ਹੈ ਉਹੀ ਹੁੰਦਾ ਹੈ, ਤੈਨੂੰ ਕਿਹੜੀ ਗੱਲ ਦੀ ਚਿੰਤਾ? ਚਿੰਤਾ ਤਾਂ ਕੀ ਕੀਜੀਏ ਜੋ ਅਨਹੋਣੀ ਹੋਏ। ਚਿੰਤਾ ਤੇ ਤਾਂ ਕਰ ਜੇ ਅਨਹੋਣੀ ਹੋਵੇ, ਅਨਹੋਣੀ ਕੁਛ ਹੈ ਹੀ ਨਹੀਂ, ਕੁਛ ਵੀ ਅਨਹੋਣੀ ਨਹੀਂ ਹੈ। ਚਾਰ ਪਰਬਲ ਸਚਾਈਆਂ ਨੇ। ਪ੍ਰਥਮ ਦੁੱਖ ਹੈ, ਦੂਸਰਾ ਦੁੱਖ ਦਾ ਕਾਰਨ ਵੀ ਹੈ, ਤੀਸਰਾ ਨਿਵਰਤੀ ਦਾ ਸਾਧਨ ਵੀ ਹੈ, ਚੌਥਾ ਸੁੱਖ ਹੈ ਔਰ ਹੈ। ਮੈਂ ਫਿਰ ਦੁਹਰਾਵਾਂ, ਚਾਰ ਸਚਾਈਆਂ। ਦੁੱਖ ਹੈ ਹੈ, ਦੂਸਰੀ ਸਚਾਈ ਦੁੱਖ ਦਾ ਕਾਰਨ ਵੀ ਹੈ, ਬਿਨਾਂ ਕਾਰਨ ਤੋਂ ਨਹੀਂ ਹੈ। ਤੀਸਰੀ ਸਚਾਈ ਨਿਵਰਤੀ ਦਾ ਸਾਧਨ ਵੀ ਹੈ, ਇਹਨੂੰ ਮਿਟਾਇਆ ਵੀ ਜਾ ਸਕਦਾ ਹੈ। ਚੌਥੀ ਸਚਾਈ।